ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰੂ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ, ਸੰਖੇਪ ਵਿਆਖਿਆ ਸ਼ੁਰੂ ਕੀਤੀ ਹੈ। ਕੱਲ੍ਹ ਆਪਾਂ ਪਹਿਲੀਆਂ ਪੰਜ ਪੌੜੀਆਂ ਦੀ ਵਿਆਖਿਆ ਕੀਤੀ ਸੀ। ਸੋ ਅੱਜ ਆਪਾਂ ਦੂਜੇ ਅੰਗ ਤੋਂ, ਛੇਵੀਂ ਪੌੜੀ ਤੋਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਵਿਆਖਿਆ ਸ਼ੁਰੂ ਕਰਾਂਗੇ। ਤੇ ਬਾਣੀ ਚੱਲ ਰਹੀ ਹੈ ਜਪਜੀ ਸਾਹਿਬ ਦੀ ਤੇ ਅੰਗ ਹੈ ਦੂਜਾ। ਸੰਗਤ ਕਿਰਪਾ ਕਰੋ, ਗੁਰੂ ਮਹਾਰਾਜ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਆਪਾਂ ਅੱਜ ਹੋਏ ਕਥਾ ਵਿੱਚ ਵਾਰਤਾ ਹੈ, ਇਹ ਸ਼ੁਰੂ ਕਰੀਏ ਜੀ। ਤੀਰਥ ਨਾਵਾ ਜੇ ਤਿਸ ਭਾਵਾ, ਵਿਣ ਭਾਣੇ ਕੇ ਨਾਏ ਕਰੀ। ਹੇ ਵਾਹਿਗੁਰੂ ਜੀ, ਤੀਰਥਾਂ ਤੇ ਇਸ਼ਨਾਨ ਕੀਤਾ ਉਹ ਹੀ ਸਫਲ ਹੈ ਜਿਹੜਾ ਵਾਹਿਗੁਰੂ ਤੇਰੇ ਭਾਣੇ ਵਿੱਚ ਹੈ, ਤੇਰੀ ਭਾਵਨਾ ਦੇ ਵਿੱਚ ਹੈ। ਤੇ ਜੇ ਵਾਹਿਗੁਰੂ ਅਸੀਂ ਤੇਰੇ ਭਾਣੇ ਦੇ ਵਿੱਚ, ਤੇਰੀ ਭਾਵਨਾ ਦੇ ਵਿੱਚ ਨਹੀਂ ਨਾ ਆਉਂਦੇ, ਤੇ ਫਿਰ ਉਸ ਐਸੇ ਇਸ਼ਨਾਨਾਂ ਦਾ ਕੋਈ ਫਾਇਦਾ ਨਹੀਂ। ਨਾਵਣ ਚੱਲੇ ਤੀਰਥੀ, ਮਨ ਖੋਟੇ ਤਨ ਚੋਰ, ਇੱਕ ਭਉ ਲੱਥੀ ਨਹਾਤਿਆਂ, ਦੋਏ ਪਾ ਚੜੀਅਸ ਹੋਰ। ਐਸੀ ਸਥਿਤੀ ਦੇ ਵਿੱਚ ਜਿਸ ਵਿਅਕਤੀ ਦਾ ਮਨ ਟਿਕਦਾ ਨਹੀਂ, ਮਨ ਲੋਭੀ, ਮਨ ਲਾਲਚੀ, ਮਨ ਚੰਚਲ, ਮਨ ਚੋਰ, ਮਨ ਕੇ ਮਤੇ ਨਾ ਮਾਨੀਐ, ਪਲਕ ਪਲਕ ਮਨ ਹੋਰ। ਜਿਸ ਵਿਅਕਤੀ ਦਾ ਮਨ ਹੀ ਨਹੀਂ ਟਿਕਦਾ, ਉਸ ਦਾ ਇਸ਼ਨਾਨ ਕੀਤਾ ਵੀ ਥਾਂ ਨਹੀਂ ਪੈਂਦਾ। ਤੇ ਜਿਹੜਾ ਭਾਵਨਾ ਦੇ ਅੰਦਰ, ਆਪ ਜੀ ਦੇ ਭਾਣੇ ਅੰਦਰ, ਆਪ ਜੀ ਦਾ ਹੁਕਮ ਮੰਨ ਕੇ ਜਿਹੜਾ ਆਪ ਜੀ ਦੇ ਭਾਣੇ ਅੰਦਰ, ਭਾਵਨਾ ਦੇ ਅੰਦਰ ਇਸ਼ਨਾਨ ਕਰਦਾ ਹੈ ਨਾ ਜੀ, ਤੇ ਇਸ਼ਨਾਨ ਵੀ ਉਹਨਾਂ ਦਾ ਸਫਲ ਹੁੰਦਾ ਹੈ, ਨਹੀਂ ਤੇ ਦੂਜਿਆਂ ਦਾ ਇਸ਼ਨਾਨ ਕੀਤਾ ਵੀ ਸੰਗਤ ਜੀ ਸਫਲ ਨਹੀਂ ਹੁੰਦਾ। ਜੇਤੀ ਸਿਰਠ ਉਪਾਈ ਵੇਖਾਂ, ਵਿਣ ਕਰਮਾ ਕੈ ਮਿਲੇ ਲਈ। ਜਿੰਨੀ ਸ੍ਰਿਸ਼ਟੀ ਵਾਹਿਗੁਰੂ ਨੇ ਪਾਈ ਹੈ, ਜਿੰਨੇ ਜੀਵ ਜੰਤ, 84 ਲੱਖ ਜੋਨ ਉਪਾਈ ਰਿਜ਼ਕ ਦਿਆ ਸਭ ਹੂੰ ਕੋ ਤਦਕਾ। ਇਹ 84 ਲੱਖ ਜੋਨ ਆ ਜਿਹੜੀ, ਇਹਦੀ ਜਿੰਨੀ ਸ੍ਰਿਸ਼ਟੀ ਪਾਈ ਹੈ ਨਾ ਵਾਹਿਗੁਰੂ ਨੇ, ਉਹਨਾਂ ਨੂੰ ਜੋ ਉਹਨਾਂ ਦੇ ਕਰਮ, ਪੂਰਬ ਕਰਮ ਅੰਕਰ ਜਾਂ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਜਦੋਂ ਉਹਨਾਂ ਦੇ ਪੂਰਬਲੇ ਕਰਮਾਂ 'ਚ ਜੋ ਲਿਖਿਆ ਹੈ ਨਾ, ਉਸ ਹਿਸਾਬ ਨਾਲ ਹੀ ਉਹਨਾਂ ਨੂੰ ਮਿਲਦਾ ਹੈ। ਜੋ ਕਰਮਾਂ 'ਚ ਨਹੀਂ ਲਿਖਿਆ, ਉਹ ਪ੍ਰਾਪਤ ਨਹੀਂ ਹੁੰਦਾ।
ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਜਿਹੜੇ ਗੁਰਮੁਖ ਪਿਆਰੇ ਆ ਨਾ, ਜਿਹੜੇ ਭਾਣੇ ਅੰਦਰ ਚੱਲਦੇ ਆ, ਉਹਨਾਂ ਦੀ ਮੱਤ ਦੇ ਵਿੱਚ, ਉਹਨਾਂ ਦੀ ਮੱਤ ਆ ਜਿਹੜੀ, ਉਹ ਵੀ ਹੀਰੇ ਜਵਾਹਰਾਂ ਲਾਲਾਂ ਵਰਗੀ ਹੋ ਜਾਂਦੀ ਆ, ਜੇ ਉਹਨਾਂ ਗੁਰੂ ਦੀ ਇੱਕ ਸਿੱਖਿਆ ਸੁਣ ਲਈ ਤੇ। ਜੇ ਗੁਰ ਕੀ ਸਿੱਖ ਸੁਣੀ, ਜੇ ਗੁਰੂ ਦੀ ਸਿੱਖਿਆ ਸੁਣ ਲਈ ਹੈ ਨਾ, ਮੱਤ ਵਿੱਚ ਰਤਨ ਜਵਾਹਰ ਮਾਣਕ, ਉਹ ਮਨ ਕਰਕੇ ਬਾਦਸ਼ਾਹ ਹੋ ਜਾਂਦੇ ਆ। ਇੱਕ ਵਾਰੀ ਇੱਕ ਸੰਤਾਂ ਦਾ ਡੇਰਾ ਸੀ, ਉੱਥੇ ਕੋਈ ਬਾਦਸ਼ਾਹ ਚਲੇ ਗਿਆ। ਉਹਨੇ ਕਿਹਾ, ਜੀ ਤੁਸੀਂ ਅਰਦਾਸ ਕਰੋ ਕਿ ਅਸੀਂ ਜੰਗ ਜਿੱਤ ਕੇ ਆਈਏ ਤੇ ਇਲਾਕਾ ਵਧੇ, ਰਾਜ ਭਾਗ ਵਧੇ ਸਾਡਾ। ਉਹ ਜੰਗ ਕਰਨ ਗਿਆ, ਜੰਗ ਜਿੱਤ ਲਿਆ, ਇਲਾਕਾ ਜਿੱਤ ਲਿਆ। ਜਦੋਂ ਵਾਪਸ ਆਇਆ ਨਾ, ਤੇ ਉਹਨਾਂ ਸੰਤਾਂ ਨੂੰ ਕਹਿੰਦਾ ਕਿ ਮਹਾਂਪੁਰਸ਼ੋ, ਦੱਸੋ ਕੀ ਕੁਛ ਚਾਹੀਦਾ ਹੈ? ਉਹ ਕਹਿੰਦੇ, ਜਦੋਂ ਤੂੰ ਗਿਆ ਉਦੋਂ ਤੇ ਤੂੰ ਭਿਖਾਰੀ ਸਾਂ ਕਿ ਗੁਰੂ ਮਹਾਰਾਜ ਅੱਗੇ ਅਰਦਾਸ ਕਰੋ, ਅਸੀਂ ਜਿੱਤ ਪ੍ਰਾਪਤ ਕਰੀਏ, ਇਲਾਕਾ ਵਧ ਜੇ, ਰਾਜ ਭਾਗ ਵੱਡਾ ਹੋ ਜੇ। ਹੁਣ ਤੂੰ ਬਾਦਸ਼ਾਹ ਕਿਵੇਂ ਬਣ ਗਿਆ ਐਡੀ ਛੇਤੀ? ਅਸੀਂ ਤੇਰੇ ਕੋਲੋਂ ਨਹੀਂ ਮੰਗਣਾ, ਮੰਗਣਾ ਤਾਂ ਉਹਦੇ ਕੋਲੋਂ ਮੰਗਾਂਗੇ। ਦੇਹਿ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਦੇਹਿ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਅਸੀਂ ਉਹਦੇ ਕੋਲ ਮੰਗ ਲਾਂਗੇ, ਤੂੰ ਤੇ ਆਪ ਭਿਖਾਰੀ ਐ, ਤੂੰ ਸਾਨੂੰ ਕੀ ਦੇ ਸਕਦਾ? ਸੋ ਜਿਹੜੇ ਗੁਰਸਿੱਖ ਪਿਆਰੇ ਹੁੰਦੇ ਨਾ, ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜੇ ਹੁੰਦੇ ਆ, ਉਹਨਾਂ ਦੇ ਮਨ ਬਿਲਕੁਲ ਪ੍ਰਫੁੱਲਤ ਹੋਏ ਹੁੰਦੇ ਆ। ਉਹਨਾਂ ਦੇ ਜਿਹੜੇ ਭੰਡਾਰ ਆ ਨਾ ਮਨਾਂ ਦੇ, ਸੋ ਭਰ ਭਰੇ ਹੁੰਦੇ ਆ। ਤੇ ਉਹਨਾਂ ਦੇ ਮਨ ਦੇ ਵਿੱਚ ਰਤਨ, ਜਵਾਹਰ, ਮਾਣਕ ਐਸੀਆਂ ਚੀਜ਼ਾਂ ਦੀ ਵੀ ਲਾਲਸਾ ਨਹੀਂ ਰਹਿ ਜਾਂਦੀ, ਕਿਉਂਕਿ ਉਹਨਾਂ ਗੁਰੂ ਦੀ ਸਿੱਖਿਆ ਸੁਣ ਲਈ ਹੈ। ਗੁਰਾ ਇੱਕ ਦੇਹ ਬੁਝਾਈ, ਇਹ ਗੁਰਾਂ ਨੇ ਇੱਕ ਇਹ ਗੱਲ ਬੁਝਾ ਦਿੱਤੀ, ਇਹ ਦੱਸ ਦਿੱਤੀ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਸਾਰੇ ਜੀਵਾਂ ਦਾ ਇੱਕੋ ਹੀ ਦਾਤਾ ਹੈ ਤੇ ਮੈਂ ਕਿਵੇਂ ਵਿਸਰ ਸਕਦਾ? ਸੋ ਮੈਂ ਵਿਸਰਦਾ ਨਹੀਂ ਗਾ ਗੁਰੂ ਮਹਾਰਾਜ ਤੋਂ। ਜੇ ਅਸੀਂ ਅਕਾਲ ਪੁਰਖ ਵਾਹਿਗੁਰੂ ਨੂੰ ਯਾਦ ਕਰਦੇ ਹਾਂ, ਉਹਦੇ ਭਾਣੇ ਵਿੱਚ ਰਹਿੰਦੇ ਹਾਂ ਨਾ, ਤੇ ਫਿਰ ਅਸੀਂ ਵਿਸਰਦੇ ਨਹੀਂ ਗੇ। ਉਸ ਦੇ ਨਾਲ, ਉਸ ਦੇ ਹਮੇਸ਼ਾ ਯਾਦ ਰਹਿੰਦੇ ਮਹਾਰਾਜ ਨੂੰ। ਵਿਸਰਨ ਦਾ ਮਤਲਬ ਹੁੰਦਾ ਹੈ ਵਿਛੜਨਾ, ਯਾਦ ਭੁੱਲ ਜਾਣੀ, ਯਾਦ ਨਾ ਆਉਣੀ। ਸੋ ਅਸੀਂ ਕਦੇ ਵੀ ਵਿਸਰਦੇ ਨਹੀਂ, ਕਿਉਂਕਿ ਸਭਨਾ ਜੀਆਂ ਕਾ ਇੱਕ ਦਾਤਾ ਹੈ, ਸੋ ਮੈਂ ਵਿਸਰ ਨਾ ਜਾਈ, ਇਸ ਕਰਕੇ ਮੈਂ ਵਿਸਰਦਾ ਨਹੀਂ ਹੈ। ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਜੇ ਮੇਰੀ ਚਾਰ ਯੁੱਗ ਉਮਰ ਹੋ ਜੇ, 10 ਗੁਣਾ ਹੋਰ ਹੋ ਜੇ, ਮਤਲਬ ਕਿ 40 ਯੁਗਾਂ ਵਰਗੀ ਹੋ ਜਾਏ। ਨਵਾਂ ਖੰਡਾਂ ਵਿੱਚ ਜਾਣੀਐ, ਨਾਲ ਚੱਲੇ ਸਭ ਕੋਈ। ਤੇ ਧਰਤੀ ਜਿਹੜੇ ਨੌ ਖੰਡ ਹੈ ਨਾ, ਨਵਾਂ ਖੰਡਾਂ ਦੇ ਵਿੱਚ ਹੀ ਮੇਰਾ ਪ੍ਰਤਾਪ ਹੋਵੇ, ਮੈਂ ਚੱਕਰਵਰਤੀ ਬਾਦਸ਼ਾਹ ਹੋਵਾਂ, ਜਿੱਥੇ ਜਾਵਾਂ ਉੱਥੇ ਲੋਕੀ ਹੱਥੀਂ ਛਾਵਾਂ ਕਰਨ, ਉੱਥੇ ਮੇਰਾ ਹੁਕਮ ਚੱਲੇ, ਨਾਲ ਚੱਲੇ ਸਭ, ਨਵਾਂ ਖੰਡ ਵਿੱਚ ਜਾਣੀਐ, ਨਾਲ ਚੱਲੇ ਸਭ ਕੋਈ, ਤੇ ਜਿੱਥੇ ਵੀ ਜਾਵਾਂ ਉੱਥੇ ਵੀ ਰਾਜ ਭਾਗ ਮੇਰਾ ਮੇਰੇ ਨਾਲ ਹੀ ਚੱਲੇ। ਚੰਗਾ ਨਾਉ ਰਖਾਇ ਕੈ, ਜਸ ਕੀਰਤ ਜਗ ਲੇ। ਬੜਾ ਮੇਰਾ ਨਾਂ ਹੋ ਜੇ, ਮੈਂ ਬੜੇ ਦੇਸ਼ ਜਿੱਤ ਲਏ ਆ, ਮੈਂ ਬੜਾ ਤਕੜਾ ਬਾਦਸ਼ਾਹ ਵਾਂ, ਮੇਰਾ ਬੜਾ ਰਾਜ ਪ੍ਰਬੰਧ ਹੈ, ਤੇ ਲੋਕੀ ਜਸ ਗਾਉਣ, ਕੀਰਤ ਕਰਨ ਕਿ ਬੜਾ ਤਕੜਾ ਰਾਜਾ ਹੈ, ਬੜਾ ਪ੍ਰਤਾਪੀ ਰਾਜਾ ਹੈ। ਜੇ ਤਿਸ ਨਦਰ ਨਾ ਆਵਈ ਤਾਂ ਵਾਤ ਨਾ ਪੁੱਛੈ ਕੇ। ਹੇ ਵਾਹਿਗੁਰੂ, ਜੇ ਤੇਰੀ ਕਿਰਪਾ ਨਾ ਹੋਵੇ ਤਾਂ ਫੇਰ ਸਾਨੂੰ ਕੋਈ ਬਾਤ ਨਹੀਂ ਪੁੱਛਦਾ ਸਾਡੀ। ਵਾਤ ਨਾ ਪੁੱਛੈ ਕੇ। ਤੇ ਇਹ ਵਾਹਿਗੁਰੂ ਤੇਰੀ ਕਿਰਪਾ ਦੇ ਨਾਲ ਹੀ ਆ, ਜੇ ਰਾਜ ਭਾਗ ਪ੍ਰਾਪਤ ਹੁੰਦੇ ਆ, ਉਹ ਵਾਹਿਗੁਰੂ ਤੇਰੀ ਕਿਰਪਾ ਨਾਲ ਪ੍ਰਾਪਤ ਹੁੰਦੇ ਆ। ਤੇ ਜੇ ਸਾਡੇ ਕੋਲ ਰਾਜ ਖੁੱਸਦੇ ਆ ਨਾ, ਉਹ ਵੀ ਜਦੋਂ ਤੇਰੀ ਵਾਹਿਗੁਰੂ ਨਜ਼ਰ ਨਹੀਂ ਨਾ ਹੁੰਦੀ, ਤੇਰੀ ਬਖਸ਼ਿਸ਼ ਨਹੀਂ ਹੁੰਦੀ, ਤੇ ਸਾਡੇ ਕੋਲ ਰਾਜ ਭਾਗ ਰਹਿੰਦੇ ਵੀ ਨਹੀਂ ਗੇ। ਜੇ ਤਿਸ ਨਦਰ ਨਾ ਆਵਈ, ਜੇ ਵਾਹਿਗੁਰੂ ਦੀ ਨਜ਼ਰ, ਨਾਨਕ ਨਦਰੀ ਨਜ਼ਰ ਨਿਹਾਲ ਨਾ ਹੋਵੇ, ਤੇ ਫਿਰ ਕੋਈ ਵੀ ਬਾਤ ਨਹੀਂ ਪੁੱਛਦਾ, ਵੀ ਜਿੱਥੇ ਮਰਜ਼ੀ ਕੋਈ ਤੁਰਿਆ ਫਿਰੇ। ਕੀਟਾਂ ਅੰਦਰ ਕੀਟ ਕਰ, ਦੋਸੀ ਦੋਸ ਧਰੇ। ਜਿਹੜਾ ਇਹ ਕੁਦਰਤ ਦਾ ਨਿਯਮ ਹੈ ਨਾ, ਜੋ ਅਕਾਲ ਪੁਰਖ ਵਾਹਿਗੁਰੂ ਦਾ ਨਿਯਮ ਆ, ਕੀੜਿਆਂ ਦੇ ਅੰਦਰ ਕੀੜਾ ਪੈਦਾ ਹੋ ਜਾਂਦੇ ਆ, ਤੇ ਫਿਰ ਉਹ ਦੋਸ਼ੀ ਆ ਨਾ ਜਿਹੜੇ, ਉਹਨਾਂ ਦੇ ਦੋਸ਼ ਕਰਕੇ ਉਹਨਾਂ ਨੂੰ ਉੱਥੇ ਪੈਦਾ ਹੋਣਾ ਪੈਂਦਾ ਤੇ ਕੀੜਿਆਂ ਦੇ ਅੰਦਰ ਰਹਿਣਾ ਪੈਂਦਾ। ਇੱਕ ਵਾਰ ਦੀ ਗੱਲ ਹੈ, ਸ੍ਰੀ ਹਰਗੋਬਿੰਦ ਪਾਤਸ਼ਾਹ ਜੀ ਮਾਲਵੇ ਦੇ ਇਲਾਕੇ ਤੁਰੇ ਜਾਣ ਡਏ ਸੀ। ਉਸ ਜਗ੍ਹਾ ਤੇ ਹੁਣ ਗੁਰਦੁਆਰਾ ਵੀ ਬਣਿਆ ਹੈ, ਮੇਰਾ ਨਾਮ ਵਿਸਰ ਗਿਆ ਉਸ ਜਗ੍ਹਾ ਦਾ। ਜਾਣ ਡਏ ਸੀ, ਇੱਕ ਬੜਾ ਵੱਡਾ ਅਜਗਰ ਉੱਥੇ ਪਿਆ ਤੇ ਉਹ ਚਿੱਲਾਵੇ, ੜਿੰਗੇ। ਉਹਨੇ ਨਾ, ਸਿੱਖਾਂ ਨੇ ਕਿਹਾ, "ਜੀ ਆਵਾਜ਼ ਕਾਹਦੀ ਆਉਂਦੀ?" ਗੁਰੂ ਮਹਾਰਾਜ ਕਹਿੰਦੇ, "ਵੇਖੋ।" ਜਾ ਕੇ ਵੇਖਿਆ ਤੇ ਅਜਗਰ ਸੀ ਬੜਾ ਤਕੜਾ, ਉਹਨੂੰ ਕੀੜੇ ਪਏ ਸੀ। ਤੇ ਗੁਰੂ ਮਹਾਰਾਜ ਨੂੰ ਕਹਿੰਦੇ, "ਮਹਾਰਾਜ, ਇਹ ਕੀ ਗੱਲ ਹੈ?" ਗੁਰੂ ਸਾਹਿਬ ਨੇ ਉੱਥੇ ਕਿਹਾ ਕਿ ਗੁਰੂ ਜਿਨ੍ਹਾਂ ਦਾ ਅੰਧਲਗਾ, ਸਿੱਖ ਵੀ ਅੰਧੇ ਕਰਮ ਕਰੇਨ, ਉਹ ਕੂੜ ਕੁਸੱਤ ਕਮਾਵਦੇ ਨੇ ਤੇ ਝੂਠੋ ਝੂਠ ਬੋਲੇਨ। ਇਹ ਕਹਿੰਦਾ ਜਿਹੜਾ ਗੁਰੂ ਸੀ ਨਾ ਇਹਨਾਂ ਦਾ, ਇਹਨੇ ਆਪਣੇ ਆਪ ਨੂੰ ਗੁਰੂ ਮੰਨ ਗਿਆ ਇਹਨਾਂ ਦਾ, ਇਹਨਾਂ ਨੂੰ ਬਣਾ ਲਿਆ ਚੇਲੇ, ਤੇ ਆਪ ਤੇ ਡੁੱਬਾ ਹੀ ਹੈ ਤੇ ਚੇਲੇ ਵੀ ਇਹਦੇ ਡੁੱਬ ਗਏ ਨਾਲ। ਹੁਣ ਚੇਲੇ ਆ ਜਿਹੜੇ ਇਹਦਾ ਨਾਮ ਜਪਦੇ ਰਹੇ ਸਦਾ ਹੀ, ਇਹਨੂੰ ਯਾਦ ਕਰਦਾ ਤੇ ਇਹਨੂੰ ਤੋੜ ਤੋੜ ਕੇ ਖਾਣ ਡਏ ਆ। ਇਸ ਕਰਕੇ ਕੀਟਾਂ ਅੰਦਰ ਕੀਟ ਕਰ, ਦੋਸੀ ਦੋਸ ਧਰੇ। ਇਹ ਪ੍ਰਮਾਤਮਾ ਨੇ ਇਹਨੂੰ ਸਜ਼ਾ ਦਿੱਤੀ ਆ ਤੇ ਇਹ ਕੀੜੇ ਜਿਹੜੇ ਇਹਦਾ ਮਾਸ ਖਾ ਰਹੇ ਆ। ਕੀਟਾਂ ਅੰਦਰ ਕੀਟ ਕਰ, ਦੋਸੀ ਦੋਸ ਧਰੇ।
ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਨੇ, ਗੁਰੂ ਮਹਾਰਾਜ ਜਿਹੜੇ ਨਿਰਗੁਣ ਵਿਚਾਰੇ ਲੋਕ ਹੈ ਨਾ, ਜਿਨ੍ਹਾਂ 'ਚ ਕੋਈ ਗੁਣ ਨਹੀਂ ਹੁੰਦਾ, ਉਹਨਾਂ ਨੂੰ ਐਸੇ ਗੁਣ ਬਖਸ਼ ਦਿੰਦਾ ਹੈ, ਐਸੀ ਕਿਰਪਾ ਕਰ ਦਿੰਦਾ ਹੈ। ਜਿਸ ਤਰ੍ਹਾਂ ਛੱਜੂ ਝੀਵਰ ਨੂੰ ਲੈ ਕੇ ਆਏ ਸੀ ਪਾਂਡੇ, ਉਹਨਾਂ ਨੇ ਕਿਹਾ ਵੀ ਇਹ ਬੋਲ ਨਹੀਂ ਸਕਦਾ, ਗੁੰਗਾ ਵਾ, ਸੁਣਦਾ ਨਹੀਂ, ਕੰਨਾਂ ਤੋਂ ਬੋਲਾ ਵਾ। ਤੇ ਗੁਰੂ ਪਾਤਸ਼ਾਹ ਨੇ ਕਿਹਾ ਸੀ, ਤੇ ਗੁਰੂ ਮਹਾਰਾਜ ਨੇ ਜਦੋਂ ਸਿਰ ਤੇ ਮਿਹਰ ਭਰਿਆ ਹੱਥ ਰੱਖਿਆ ਨਾ, ਉਹਨੇ ਗੀਤਾ ਦੇ ਅਰਥ ਕਰ ਦਿੱਤੇ ਸੀ। ਵਿਚਾਰਾ ਨਿਰਗੁਣ ਸੀ, ਬੋਲ ਨਹੀਂ ਸੀ ਸਕਦਾ, ਸੁਣ ਨਹੀਂ ਸੀ ਸਕਦਾ। ਗੁਣਵੰਤਿਆ ਗੁਣ ਦੇ, ਇਹ ਗੁਣਾਂ ਦੇ ਮਾਲਕਾ, ਇਹ ਗੁਣ ਵੰਡਣ ਵਾਲਿਆ, ਸਾਨੂੰ ਵੀ ਗੁਣ ਦੇ ਦੇ। ਇਹ ਬੜੀ ਕਿਰਪਾ ਕਰਦੇ ਨੇ ਗੁਣਵੰਤਿਆ। ਤੇ ਜਿਨ੍ਹਾਂ ਕੋਲ ਗੁਣ ਹੁੰਦੇ ਨੇ, ਉਹਨਾਂ ਨੂੰ ਹੋਰ ਗੁਣ ਵੀ ਮਹਾਰਾਜ ਬਖਸ਼ ਦਿੰਦੇ ਨੇ। ਤੇਹਾ ਕੋਇ ਨਾ ਸੁਝੀ ਜੇ ਤਿਸ ਗੁਣ ਕੋਇ ਕਰੇ। ਐਸਾ ਹੋਰ ਕੋਈ ਦੁਨੀਆ ਦੇ ਵਿੱਚ ਵਿਅਕਤੀ ਨਹੀਂ ਹੈ ਜਿਹੜਾ ਪਰਮਾਤਮਾ ਦੇ ਉੱਤੇ ਮਿਹਰ ਕਰ ਦੇਵੇ ਜਾਂ ਉਹਦੇ ਉੱਤੇ ਕਿਰਪਾ ਕਰ ਦੇਵੇ। ਜਿਹੜਾ ਕੋਈ ਵੀ ਵਿਅਕਤੀ ਆ, ਜਿੱਡਾ ਮਰਜ਼ੀ ਵੱਡਾ ਹੋ ਜੇ, ਜਿੱਡਾ ਮਰਜ਼ੀ ਵਿਦਵਾਨ ਹੋ ਜੇ, ਜਿੱਡਾ ਮਰਜ਼ੀ ਬ੍ਰਹਮ ਗਿਆਨੀ ਹੋ ਜੇ, ਤੇ ਪਰਮਾਤਮਾ ਦੇ ਉੱਤੇ ਗੁਣ ਨਹੀਂ ਕਰ ਸਕਦਾ। ਇਹ ਨਹੀਂ ਕਹਿ ਸਕਦਾ ਕਿ ਮੈਂ ਉਹਨੂੰ ਕੋਈ ਗੁਣ ਦੇਤਾ। ਗੁਣ ਦਾ ਮਤਲਬ ਹੈ ਗੁਰ ਦੇਣਾ, ਕੋਈ ਸਿੱਖਿਆ ਦੇਣੀ, ਕੋਈ ਗੁਣ ਕਰ ਦੇਣਾ। ਪਰਮਾਤਮਾ ਦੇ ਨਾਲ ਕੋਈ ਗੁਣ ਨਹੀਂ ਕਰ ਸਕਦਾ। ਸੁਣਿਆ ਹੈ ਸਿੱਧ ਪੀਰ ਸੁਰਨਾਥ। ਜਦੋਂ ਸੁਣੀਦੀ ਹੈ ਨਾ ਬਾਣੀ, ਨਾਮ ਸੁਣੀਦਾ ਹੈ, ਤੇ ਸਿੱਧ ਪੀਰ ਤੇ ਸੁਰਨਾਥ, ਸਿੱਧਾਂ ਦੀ, ਪੀਰਾਂ ਦੀ, ਦੇਵਤਿਆਂ ਤੇ ਨਾਥਾਂ, ਇਹਨਾਂ ਬਾਰੇ ਗਿਆਨ ਪ੍ਰਾਪਤ ਹੋ ਜਾਂਦਾ ਹੈ। ਸੁਣਿਆ ਹੈ ਧਰਤ ਧਵਲ ਆਕਾਸ਼, ਬਾਣੀ ਸੁਣਨ ਦੇ ਨਾਲ, ਆਪਣੇ ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਜਿਹੜਾ ਬਾਣੀ ਸੁਣਦੇ ਆ ਨਾ, ਉਹਨਾਂ ਨੂੰ ਬੜਾ ਵੱਡਾ ਫਲ ਮਿਲਦਾ ਹੈ, ਬਾਣੀ ਸੁਣਨ ਵਾਲਿਆਂ ਨੂੰ। ਤੇ ਸੁਣਤੇ ਪੁਨੀਤ ਕਹਤੇ ਪਵਿੱਤ, ਜਿਹੜੇ ਕਹਿਣ ਵਾਲੇ ਆ ਉਹ ਤੇ ਪਵਿੱਤਰ ਹੋ ਜਾਂਦੇ ਆ, ਤੇ ਜਿਹੜੇ ਸੁਣਨ ਵਾਲੇ ਨੇ ਉਹ ਪੁਨੀਤ ਹੋ ਜਾਂਦੇ। ਪਵਿੱਤਰ, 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 ਪੁਨੀਤ, ਤਿੰਨ ਵਾਰੀ ਪਵਿੱਤਰ ਕਹੀ ਤੇ ਇੱਕ ਪੁਨੀਤ ਬਣਦਾ ਹੈ। ਸੋ ਸੁਣਿਆ ਧਰਤ ਧਵਲ ਆਕਾਸ਼, ਸੁਣਨ ਦੇ ਨਾਲ, ਸ਼ਬਦ ਸੁਣਨ ਦੇ ਨਾਲ, ਗੁਰਬਾਣੀ ਸੁਣਨ ਦੇ ਨਾਲ ਇਸ ਧਰਤੀ ਦਾ ਤੇ ਜਿਹੜਾ ਧਵਲ ਆ ਥੱਲੇ ਕਹਿੰਦੇ ਤੇ ਧੌਲ ਦੇ ਉੱਤੇ ਧਰਤੀ ਸਿੰਗਾਂ ਤੇ ਟਿਕੀ ਹੋਈ ਆ ਤੇ ਆਕਾਸ਼ ਹੈ, ਇਸ ਸਾਰੇ ਪਾਸੇ ਗਿਆਨ ਪ੍ਰਾਪਤ ਹੋ ਜਾਂਦਾ ਹੈ ਤੇ ਜਾਣਕਾਰੀ ਮਿਲ ਜਾਂਦੀ ਹੈ। ਸੁਣਿਆ ਦੀਪ ਲੋ ਪਾਤਾਲ, ਬਾਣੀ ਸੁਣਨ ਦੇ ਨਾਲ ਹੀ ਪਾਤਾਲਾਂ ਪਾਤਾਲ, ਲੱਖ ਆਗਾਸਾਂ ਆਗਾਸ, ਇਹਦੇ ਬਾਰੇ ਜਾਣਕਾਰੀ ਮਿਲਦੀ ਹੈ। ਆ ਤੁਹਾਡੇ ਵਿਗਿਆਨੀ ਕਦੇ ਕਹਿੰਦੇ ਆ ਇੱਕ ਹੋਰ ਤਾਰਾ ਦਿਸ ਪਿਆ, ਇੱਕ ਹੋਰ ਤਾਰਾ ਲੱਭ ਪਿਆ, ਇੱਕ ਤਾਰੇ ਤੋਂ ਹਰੀ ਰੋਸ਼ਨੀ ਆਉਂਦੀ ਆ। ਸੋ ਇਹ ਗਾਂਹ ਦੀ ਗਾਂਹ ਤੁਰੇ ਜਾਂਦੇ ਆ। ਤੇ ਜੋ ਗੁਰੂ ਨਾਨਕ ਪਾਤਸ਼ਾਹ ਨੇ ਕਹਿ ਦਿੱਤਾ ਨਾ, ਉਸ ਹਿਸਾਬ ਨਾਲ ਜਦੋਂ ਅਸੀਂ ਸ਼ਬਦ ਸੁਣਿਆ ਤੇ ਸਾਨੂੰ ਦੀਪਾਂ ਬਾਰੇ ਵੀ ਸੁੱਧ ਆ ਗਈ ਕਿ ਕਿੰਨੇ ਦੀਪ ਨੇ, ਕਿੰਨੇ ਕਿਸਮ ਦੇ ਲੋਕ ਨੇ, ਲੋ ਹੁੰਦੇ ਲੋਕ, ਲੋਕਾਈ ਕਿੰਨੇ ਤਰ੍ਹਾਂ ਦੀ ਹੈ ਤੇ ਪਤਾਲ ਕਿੰਨੇ ਤਰ੍ਹਾਂ ਦੀ ਹੈ।
ਸਹਸ 18 ਕਹਿਣ ਕਤੇਬਾ ਸੁਲਿਕ ਧਾਤ, ਜਿਹੜੀਆਂ ਕਤੇਬਾਂ ਉਹ 18,000 ਕਹਿੰਦੇ ਆ। ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਪਾਤਾਲਾਂ ਪਾਤਾਲ ਲੱਖ ਆਗਾਸਾ ਆਗਾਸ, ਸੁਣਿਆ ਪੋਹਿ ਨ ਸਕੈ ਕਾਲ। ਜਿਹੜੇ ਗੁਰੂ ਪਿਆਰੇ ਨਾਮ ਸੁਣਦੇ ਆ ਨਾ, ਤੇ ਫਿਰ ਨਾਮ ਜਪਦੇ ਆ, ਨਾਮ ਦੇ ਨਾਲ ਰੰਗੇ ਜਾਂਦੇ ਆ ਤੇ ਨਾਮ ਦੇ ਨਾਲ ਜੁੜ ਜਾਂਦੇ ਆ, ਤੇ ਉਹਨਾਂ ਨੂੰ ਲਾਲ ਰੰਗ ਤਿਸ ਕੋ ਲੱਗਾ ਜਿਸ ਕੇ ਵਡਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੈ ਦਾਗਾ। ਤੇ ਨਾ ਉਹਨਾਂ ਨੂੰ ਦਾਗ ਲੱਗਦਾ ਤੇ ਨਾ ਉਹਨਾਂ ਦਾ ਰੰਗ ਲਹਿੰਦਾ ਹੀ ਹੈ। ਤੇ ਜਿਹੜਾ ਕਾਲ ਹੈ, ਮੌਤ ਆ, ਉਹ ਉਹਨਾਂ ਨੂੰ ਪੋਹ ਨਹੀਂ ਸਕਦੀ। ਮੌਤ ਵੀ ਉਹਨਾਂ ਨੂੰ ਪੁੱਛ ਕੇ ਆਉਂਦੀ ਆ। ਗੁਰੂ ਪਿਆਰੇ ਪਹਿਲਾਂ ਹੀ ਦੱਸ ਦਿੰਦੇ ਆ ਕਿ ਅੱਜ ਅਸੀਂ ਚਲੇ ਜਾਣਾ, ਅੱਜ ਅਸੀਂ ਚਲਾਣਾ ਕਰ ਜਾਣਾ, ਜਾਂ ਇੰਨੀ ਤਰੀਕ ਨੂੰ ਇੰਨੇ ਵਜੇ ਅਸੀਂ ਇਹ ਦੁਨੀਆ ਨੂੰ ਛੱਡ ਕੇ ਚਲ ਜਾਵਾਂਗੇ। ਨਾਨਕ ਭਗਤਾ ਸਦਾ ਵਿਗਾਸ। ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਜਿਹੜੇ ਭਗਤ ਆ, ਉਹ ਸਦਾ ਹੀ ਖੁਸ਼ੀ ਦੇ ਵਿੱਚ ਰਹਿੰਦੇ ਆ। ਜੋ ਨਰ ਦੁੱਖ ਮੈਂ ਦੁੱਖ ਨਹੀਂ ਜਾਣੇ, ਸੁਖ ਸਨੇਹ ਔਰ ਭੈ ਨਹੀਂ ਜਾ ਕੇ, ਕੰਚਨ ਮਾਟੀ ਮਾਨੈ। ਜਿਹੜੇ ਗੁਰੂ ਪਿਆਰੇ ਹੁੰਦੇ ਆ ਨਾ, ਉਹ ਦੁੱਖ ਦੇ ਵਿੱਚ ਦੁੱਖ ਵੀ ਨਹੀਂ ਮਨਾਉਂਦੇ, ਤੇ ਸੁੱਖ ਤੇ ਬਹੁਤਾ ਮਿਲ ਜੇ ਨਾ ਤਾਂ ਉਹ 'ਚ ਬਹੁਤਾ ਸੁੱਖ ਨਹੀਂ ਮਨਾਉਂਦੇ, ਉਹ ਆਪਣੀ ਮਸਤੀ 'ਚ ਰਹਿੰਦੇ ਆ। ਸੁਖ ਸਨੇਹ ਔਰ ਭੈ ਨਹੀਂ ਜਾ ਕੇ, ਤੇ ਨਾ ਉਹ ਡਰਦੇ ਹੀ ਆ। ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਨਾ ਉਹ ਡਰਦੇ ਆ ਤੇ ਨਾ ਕਿਸੇ ਦਾ ਡਰ ਮੰਨਦੇ ਹੀ ਆ। ਸੁਣਿਆ ਦੁੱਖ ਪਾਪ ਕਾ ਨਾਸ, ਤੇ ਗੁਰਬਾਣੀ ਸੁਣਨ ਦੇ ਨਾਲ ਦੁੱਖਾਂ ਤੇ ਪਾਪਾਂ ਦਾ ਜਿਹੜਾ ਨਾਸ ਹੋ ਜਾਂਦਾ ਹੈ। ਜਿਹੜੇ ਮੱਥੇ ਤੇ ਲੇਖ ਪੁੱਠੇ ਆ, ਇਹ ਲੇਖ ਸਿੱਧੇ ਹੋ ਜਾਂਦੇ ਨੇ। ਸੁਣਿਆ ਈਸ਼ਰ ਬ੍ਰਹਮਾ ਇੰਦ। ਜਦੋਂ ਗੁਰਬਾਣੀ ਸੁਣੀਦੀ ਹੈ ਨਾ, ਈਸ਼ਰ, ਈਸ਼ਵਰ ਤੇ ਬ੍ਰਹਮਾ ਤੇ ਇੰਦਰ। ਈਸ਼ਰ ਇੱਥੇ ਮਹਾਦੇਵ ਨੂੰ ਕਿਹਾ ਗਿਆ, ਸ਼ਿਵ ਜੀ ਨੂੰ ਕਿਹਾ ਗਿਆ, ਕਿਉਂਕਿ ਇਹ ਜਿਹੜੀਆਂ ਸ਼ਕਤੀਆਂ ਜਿਹੜੀਆਂ ਵੇਦਾਂ ਦੇ ਵਿੱਚ, ਗ੍ਰੰਥਾਂ ਦੇ ਵਿੱਚ ਆਉਂਦੀਆਂ ਨਾ, ਗੁਰਬਾਣੀ ਦੇ ਵਿੱਚ ਇਹਨਾਂ ਤੇ ਵਿਚਾਰ ਕੀਤਾ ਗਿਆ ਹੈ, ਇਹਨਾਂ ਬਾਰੇ ਗਿਆਨ ਦਿੱਤਾ ਗਿਆ ਹੈ। ਬਾਣੀ ਸੁਣਨ ਦੇ ਨਾਲ ਇਹਨਾਂ ਬਾਰੇ ਵੀ ਗਿਆਨ ਹੁੰਦਾ ਹੈ। ਸੁਣਿਆ ਹੈ ਮੁਖ ਸਲਾਹਣ ਮੰਦ, ਤੇ ਜਦੋਂ ਸੁਣਦੇ ਆ ਨਾ ਗੁਰਬਾਣੀ ਗੁਰਮੁਖ, ਤੇ ਬੜੇ ਭਾਵਨਾ ਦੇ ਨਾਲ, ਮੰਦ ਹੁੰਦਾ ਮੰਤਰ ਪੜ੍ਹਨਾ, ਬੜੇ ਮੰਤਰ ਪੜ੍ਹਨ ਵਾਲਿਆਂ ਬਾਰੇ ਵੀ ਸੁਣਿਆ ਜਾਂਦਾ ਕਿ ਕਿਹੜੇ ਮੁਖ ਤੋਂ ਆਪਣੇ ਸਲਾਹਾਂ ਕਰਦੇ ਤੇ ਮੰਤਰ ਪੜ੍ਹਦੇ ਨੇ। ਸੁਣਿਆ ਹੈ ਜੋਗ ਜੁਗਤ ਤਨ ਭੇਦ, ਤੇ ਬਾਣੀ ਸੁਣਨ ਦੇ ਨਾਲ ਜਿਹੜਾ ਹੈ ਨਾ ਆਪਣੇ ਜੋਗ ਮਤ ਹੈ ਤੇ ਜੋਗ ਦੀਆਂ ਜੁਗਤੀਆਂ, ਕਿਸ ਤਰ੍ਹਾਂ ਜੋਗੀ ਆਪਣੇ ਤਨਾਂ ਨੂੰ ਤਪਾਉਂਦੇ ਨੇ, ਤਨਾਂ ਨੂੰ ਤਪਾਉਂਦੇ ਨੇ, ਕਈ ਤਰ੍ਹਾਂ ਦੀਆਂ ਜੁਗਤੀਆਂ ਵਰਤਦੇ ਆ। ਜੋਗ ਸਾਧਨ ਜੋਗ ਸਿੱਧ ਆਸਣ 84, ਇਹ ਵੀ ਕਰ ਕਰ ਰਹਿਆ, ਵੱਡੀ ਆਰਜਾ ਫਿਰ ਫਿਰ ਜਨਮੈ ਹਰ ਸਿਉ ਸੰਗ ਨਾ ਗਹਿਆ।
ਸੋ 84 ਤਰ੍ਹਾਂ ਦੇ ਜਿਹੜੇ ਆਸਣ ਹੈ ਨਾ, ਉਹ ਜੋਗੀ ਕਰਦੇ ਆ ਤੇ ਉਹ ਇਸ ਕਰਕੇ ਕਰਦੇ ਆ ਕਿ ਉਹ ਜੁਗਤ ਵਰਤਦੇ ਆ ਕਿ ਪਰਮਾਤਮਾ ਦੇ ਨਾਲ ਸਾਡਾ ਮਿਲਾਪ ਹੋ ਜੇ। ਉਹ ਆਪਣੇ ਤਨ ਦੇ ਭੇਦ ਵੀ ਜਾਣ ਜਾਂਦੇ ਆ। ਉਹਨਾਂ ਯੋਗ ਦੇ ਜਿਹੜੇ ਆਸਣ ਹੈ ਨਾ, ਉਹਨਾਂ ਦੇ ਨਾਲ ਉਹ ਤਨ ਦੀ ਸਫਾਈ ਵੀ ਕਰ ਜਾਂਦੇ ਆ। ਐਸੇ ਆਸਣ ਨੇ ਯੋਗ ਦੇ ਕਿ ਮੈਂ ਆਪਣੇ ਇੱਕ ਦੋ ਆਸਣ ਦੇ ਆਪ ਜੀ ਨੂੰ ਉਦਾਹਰਨ ਦੇ ਕੇ ਦੱਸਦਾ ਕਿ ਸਵੇਰੇ ਖਾਲੀ ਪੇਟ 2-3 ਜੱਗ ਉਹ ਪਾਣੀ ਪੀ ਲੈਂਦੇ ਨੇ। ਪਾਣੀ ਪੀ ਕੇ ਫਿਰ 90 ਡਿਗਰੀ ਦੇ ਉੱਤੇ ਹੋ ਜਾਂਦੇ ਨੇ, ਖਲੋਤੇ ਫਿਰ 90 ਡਿਗਰੀ ਤੇ ਹੋ ਜਾਂਦੇ ਆ ਤੇ ਦੋਵੇਂ ਹੱਥ ਆਪਣੀਆਂ ਵੱਖੀਆਂ ਤੇ ਰੱਖ ਕੇ ਆਪਣੇ 90 ਡਿਗਰੀ ਤੇ ਆਪਣੇ ਜਦੋਂ ਸਿਰ ਨੂੰ ਨਵਾਉਂਦੇ ਆ ਨਾ, ਉਹ ਸਾਰੇ ਦਾ ਸਾਰਾ ਪਾਣੀ ਉਹ ਜੋਗੀਆਂ ਦਾ ਬਾਹਰ ਨਿਕਲ ਜਾਂਦਾ ਤੇ ਸਰੀਰ ਦੇ ਵਿੱਚ ਜੋ ਵੀ ਮੈਲ, ਅਣਪਚਿਆ ਭੋਜਨ ਜੋ ਕੁਝ ਵੀ ਹੁੰਦਾ, ਉਹ ਮੂੰਹ ਰਾਹੀਂ ਸਾਰਾ ਬਾਹਰ ਨਿਕਲ ਜਾਂਦਾ ਤੇ ਸਫਾਈ ਹੋ ਜਾਂਦੀ ਹੈ। ਇਸ ਕਰਕੇ ਤਨ ਦੇ ਭੇਦ ਆ ਜਿਹੜੇ, ਇਹ ਗੁਰਬਾਣੀ ਸੁਣਨ ਦੇ ਨਾਲ ਜੋਗੀਆਂ ਨੇ ਪਾ ਲਏ ਤੇ ਜੋਗ ਜੁਗਤ ਆ ਜਿਹੜੀ, ਉਹਦੇ ਬਾਰੇ ਗੁਰਬਾਣੀ ਸੁਣਨ ਦੇ ਨਾਲ, ਸ਼ਬਦ ਸੁਣਨ ਦੇ ਨਾਲ ਸਾਨੂੰ ਵੀ ਭੇਦਾਂ ਦਾ ਪਤਾ ਲੱਗ ਜਾਂਦਾ ਹੈ। ਸੁਣਿਆ ਸਾਸਤ ਸਿਮਰਤ ਵੇਦ, ਬਾਣੀ ਸੁਣਨ ਦੇ ਨਾਲ ਸ਼ਾਸਤਰਾਂ ਦਾ, ਸਿਮਰਤੀਆਂ ਦਾ ਤੇ ਵੇਦਾਂ ਬਾਰੇ ਗਿਆਨ ਹੋ ਜਾਂਦਾ। ਕਿਉਂਕਿ ਆਪਣੇ ਖਟ ਦਰਸ਼ਨ, 6 ਦਰਸ਼ਨ ਨੇ, 18 ਪੁਰਾਣ ਨੇ, 4 ਵੇਦ ਨੇ, ਸਿਮਰਤੀਆਂ ਨੇ, ਇਹਨਾਂ ਬਾਰੇ ਗਿਆਨ ਹੋ ਜਾਂਦਾ ਕਿ ਇਹਨਾਂ 'ਚ ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ ਤਤੈ ਸਾਰ ਨਾ ਜਾਣੀ। ਇਹ ਸਿਮਰਤ ਸ਼ਾਸਤਰ ਆ ਜਿਹਦੇ, ਇਹ ਕਿਸ ਕਾ ਕੀ ਲਿਖਦੇ ਨੇ, ਕੀ ਇਹਨਾਂ 'ਚ ਲਿਖਿਆ ਗਿਆ ਹੈ, ਕੀ ਕਹਿੰਦੇ ਨੇ, ਉਹ ਇਹ ਹੈ ਕਿ ਉਹ ਪੁੰਨ ਪਾਪ ਦੀ ਵਿਚਾਰ ਕਰਦੇ ਨੇ, ਹੋਰ ਉਹਨਾਂ ਦਾ ਕੋਈ ਨਹੀਂ ਹੈ। ਉਹ ਰਸਤਾ ਨਹੀਂ ਦੱਸਦੇ ਕਿ ਕਿਹੜੇ ਰਸਤੇ ਤੇ ਚੱਲ ਕੇ ਪ੍ਰਮਾਤਮਾ ਨੂੰ ਮਿਲਿਆ ਜਾ ਸਕਦਾ ਹੈ। ਨਾਨਕ ਭਗਤਾ ਸਦਾ ਵਿਗਾਸ, ਸੁਣੈ ਦੂਖ ਪਾਪ ਕਾ ਨਾਸ। ਜਿਹੜੇ ਭਗਤ ਆ ਨਾ ਜੀ, ਉਹਨਾਂ ਦਾ ਮਨ ਸਦਾ ਹੀ ਖਿੜਿਆ ਰਹਿੰਦਾ, ਮਨ ਸਦਾ ਹੀ ਖੇੜੇ ਵਿੱਚ ਰਹਿੰਦਾ ਤੇ ਸਦਾ ਵਿਕਸਦਾ ਰਹਿੰਦਾ, ਸਦਾ ਆਨੰਦੋ ਆਨੰਦ ਰਹਿੰਦਾ ਹੈ। ਸੁਣਿਆ ਦੂਖ ਪਾਪ ਕਾ ਨਾਸ, ਗੁਰਬਾਣੀ ਸੁਣਨ ਦੇ ਨਾਲ, ਪਰਮਾਤਮਾ ਦੀ ਸਿਫਤ ਸਲਾਹ ਕਰਨ ਦੇ ਨਾਲ ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ ਹੈ ਜੀ। ਸੁਣਿਆ ਸਤ ਸੰਤੋਖ ਗਿਆਨ, ਗੁਰਬਾਣੀ ਸੁਣਨ ਦੇ ਨਾਲ, ਬਾਣੀ ਪੜ੍ਹਨ ਦੇ ਨਾਲ, ਪਹਿਲਾਂ ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਹਾਉ। ਜਦੋਂ ਬਾਣੀ ਸੁਣੀ, ਸੁਣੀ, ਸੁਣ ਕੇ ਮੰਨੀ ਤੇ ਮੰਨ ਕੇ ਭਾਵਨਾ ਕੀਤੀ ਤੇ ਫਿਰ ਮਨ ਕਰਕੇ ਹੀ ਤੀਰਥਾਂ ਦੇ ਇਸ਼ਨਾਨ ਨੂੰ ਜਾਂਦੇ ਨੇ। ਇਸ ਤਰ੍ਹਾਂ ਸੁਣਿਆ ਸਤ ਸੰਤੋਖ ਗਿਆਨ, ਤੇ ਗੁਰਬਾਣੀ ਸੁਣਨ ਦੇ ਨਾਲ ਸੱਚ ਦਾ ਗਿਆਨ ਹੋ ਜਾਂਦਾ ਹੈ, ਮਨ ਨੂੰ ਸੰਤੋਖ ਆ ਜਾਂਦਾ ਹੈ ਤੇ ਬੰਦਾ ਗਿਆਨੀ ਹੋ ਜਾਂਦਾ, ਉਸ ਨੂੰ ਪ੍ਰਮਾਤਮਾ ਦੇ ਨਾਮ ਦੀ ਸੋਝੀ ਆ ਜਾਂਦੀ ਹੈ। ਗਿਆਨੀ ਕਹਿ ਲੈਣਾ ਜਾਂ ਗਿਆਨੀ ਹੋਣਾ, ਇਹਦਾ ਬੜਾ ਫਰਕ ਹੈ।
ਇੱਕ ਗਿਆਨੀ ਕਹਿਣ ਦਾ, ਇੱਕ ਕੁਝ ਇਲਾਕੇ ਆਪਣੇ ਪੰਜਾਬ ਦੇ ਵਿੱਚ ਵੀ ਜਿਹੜਾ ਸਰਦਾਰਾਂ ਦਾ ਮੁੰਡਾ, ਉਹਦੇ ਜ਼ਿਆਦਾ ਕਾਫੀ ਲੋਕੀ ਸਿਰ ਮੁਨਾਉਂਦੇ ਆ। ਜਿਹੜਾ ਛੋਟੇ ਬੱਚੇ ਨੇ ਕੇਸ ਰੱਖੇ ਹੋਣ ਨਾ, ਉਹ ਪਟਕਾ ਪੁਟਕਾ ਬੰਨ੍ਹੇ ਜਾਂ ਪੱਗ ਬੰਨ੍ਹਣ ਲੱਗ ਪਏ ਤੇ ਉਹਨੂੰ ਗਿਆਨੀ ਸੱਦਣ ਲੱਗ ਪੈਂਦੇ। ਮੈਂ ਉਸ ਇਲਾਕੇ ਦੇ ਵਿੱਚ ਕਾਫੀ ਸਮਾਂ ਨੌਕਰੀ ਕੀਤੀ ਹੈ। ਉੱਧਰ ਦੇ ਲੋਕ, ਭਾਵੇਂ ਉਹ ਬੰਦਾ ਸ਼ਰਾਬ ਪੀਂਦਾ, ਭਾਵੇਂ ਉਹ ਕੁਛ ਕਰਦਾ, ਭਾਵੇਂ ਉਹ ਕਿਵੇਂ ਵੀ ਆ, ਤੇ ਉਹ ਸਿਰਫ ਉਹਦੇ ਪਹਿਰਾਵੇ ਤੋਂ ਹੀ ਉਹਨੂੰ ਗਿਆਨੀ ਕਹਿ ਜਾਂਦੇ ਆ। ਤੇ ਉਹ ਗਿਆਨੀ ਉਹ ਹੁੰਦਾ ਜਿਹਨੂੰ ਗਿਆਨ ਹੋਵੇ ਤੇ ਗੁਰਬਾਣੀ ਸੁਣਨ ਦੇ ਨਾਲ, ਗੁਰਬਾਣੀ ਤੇ ਚੱਲਣ ਦੇ ਨਾਲ ਸੱਚ ਦਾ ਗਿਆਨ ਹੋ ਜਾਂਦਾ ਤੇ ਬੰਦੇ ਦਾ ਮਨ, ਗੁਰਮੁਖ ਦਾ ਮਨ ਸੰਤੋਖ ਵਿੱਚ ਆ ਜਾਂਦਾ। ਸੁਣਿਆ 68 ਕਾ ਇਸਨਾਨ। ਜਿਹੜੀ ਗੁਰਬਾਣੀ ਹੈ ਨਾ, ਇਹ ਜਦੋਂ ਸੁਣ ਕੇ ਮੰਨੀਦੀ ਹੈ ਨਾ, ਤੇ ਮਨ ਦੇ ਵਿੱਚ ਹੀ 68 ਤੀਰਥ ਸਗਲ ਪੁੰਨ ਇਕ ਜੀਅ ਦਇਆ ਪ੍ਰਵਾਨ। ਤੇ ਇਹ ਆਪਣਾ ਜਿਹੜਾ ਮਨ ਹੈ ਨਾ, ਇਹਦਾ ਕਰਕੇ ਜਦੋਂ ਅਸੀਂ ਗੁਰਬਾਣੀ ਪੜ੍ਹਦੇ ਹਾਂ ਨਾ, ਤੇ 68 ਤੀਰਥਾਂ ਦਾ ਮਹੱਤਵ ਆ ਜਿਹੜਾ, ਜੋ ਮਹੱਤਵ ਹੈ, ਜੋ ਉਹਦੀ ਭਾਵਨਾ, ਜੋ ਉਹਦਾ ਆਪਣਾ ਫਲ ਵਾ, ਉਹ ਸਾਨੂੰ ਗੁਰਬਾਣੀ ਪੜ੍ਹਨ ਦੇ ਨਾਲ ਤੇ ਸੁਣਨ ਦੇ ਨਾਲ ਪ੍ਰਾਪਤ ਹੋ ਜਾਂਦਾ, ਜਦੋਂ ਅਸੀਂ ਗੁਰਬਾਣੀ ਸੁਣਦੇ ਹਾਂ। ਸੁਣਿਆ ਪੜ੍ਹ ਪੜ੍ਹ ਪਾਵਹਿ ਮਾਨ। ਪਹਿਲਾਂ ਬਾਣੀ ਸੁਣੀ, ਫੇਰ ਪੜ੍ਹੀ ਤੇ ਪੜ੍ਹ ਕੇ ਭਾਵਨਾ ਨਾਲ ਪੜ੍ਹੀ ਆ, ਫਿਰ ਇਹਨਾਂ ਗੁਰਮੁਖਾਂ ਨੂੰ ਮਾਣ ਪ੍ਰਾਪਤ ਹੁੰਦਾ ਸੰਗਤ ਦੇ ਵਿੱਚ। ਗੁਰਮੁਖ ਪਿਆਰੇ ਸਾਰੇ ਮਾਣ ਕਰਦੇ ਨੇ ਉਹਨਾਂ ਦਾ ਕਿ ਉਹ ਚੰਗੇ ਗੁਰਬਾਣੀ ਪੜ੍ਹਦੇ ਨੇ, ਗੁਰਸਿੱਖ ਨੇ, ਗੁਰੂ ਘਰ ਦੇ ਨਾਲ ਜੁੜ ਕੇ ਰਹਿੰਦੇ ਨੇ ਤੇ ਸੰਗਤਾਂ ਨੂੰ ਜੋੜਦੇ ਨੇ। ਸੁਣਿਆ ਲਾਗੈ ਸਹਿਜ ਧਿਆਨ। ਜਦੋਂ ਗੁਰਬਾਣੀ ਸੁਣ ਲਈਦੀ ਹੈ ਨਾ, ਮਨ ਸਹਿਜ ਅਵਸਥਾ ਵਿੱਚ ਆ ਜਾਂਦਾ। ਸਹਿਜ ਅਵਸਥਾ ਵਿੱਚ ਆਇਆ ਉਹ ਮਨ ਆ ਜਿਹੜਾ, ਉਹ ਗੁਰੂ ਮਹਾਰਾਜ ਦੀ ਬਾਣੀ ਦੇ ਨਾਲ ਧਿਆਨ ਲਾਉਣਾ ਵੀ ਸੌਖਾ ਹੋ ਜਾਂਦਾ। ਜਿਸ ਇਨਸਾਨ ਦਾ ਮਨ ਹੀ ਭਟਕਦਾ ਰਹਿੰਦਾ, ਉਹ ਧਿਆਨ ਕੀ ਲਾਵੇਗਾ? ਤੇ ਜਿਸ ਦਾ ਮਨ ਹੈ ਜਿਹੜਾ, ਉਹ ਸਹਿਜ ਅਵਸਥਾ ਵਿੱਚ ਆ ਜਾਂਦਾ ਨਾ ਜਦੋਂ, ਤੇ ਫਿਰ ਧਿਆਨ ਵੀ ਲੱਗ ਜਾਂਦਾ ਤੇ ਮਹਾਰਾਜ ਕਿਰਪਾ ਕਰ ਦਿੰਦੇ ਨੇ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਗੁਰੂ ਨਾਨਕ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਭਗਤਾਂ ਦਾ ਮਨ ਸਦਾ ਹੀ ਖੁਸ਼ ਰਹਿੰਦਾ ਹੈ, ਸਦਾ ਹੀ ਇੱਕੇ ਬਿਰਤੀ ਦੇ ਵਿੱਚ ਰਹਿੰਦੇ, ਉਹ ਸਹਿਜ ਅਵਸਥਾ ਵਿੱਚ ਰਹਿੰਦੇ ਆ। ਉਹਨਾਂ ਨੇ ਗੁਰਬਾਣੀ ਪੜ੍ਹ ਪੜ੍ਹ ਕੇ ਮਾਣ ਪ੍ਰਾਪਤ ਕੀਤਾ ਹੁੰਦਾ ਹੈ, ਉਹਨਾਂ ਦੇ ਮਨ ਨੂੰ ਸੰਤੋਖ ਹੁੰਦਾ ਹੈ ਤੇ ਉਹ ਸੱਚ ਤੇ ਚੱਲਦੇ ਨੇ। ਤੇ ਸੁਣਿਆ ਦੁੱਖ ਪਾਪ ਕਾ ਨਾਸ, ਗੁਰਬਾਣੀ ਸੁਣਨ ਦੇ ਨਾਲ ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ ਹੈ। ਸੁਣਿਆ ਸਰਾ ਗੁਣਾ ਕੇ ਗਾਹ, ਗੁਰਬਾਣੀ ਸੁਣਨ ਦੇ ਨਾਲ ਬੜੇ ਬੜੇ ਵੱਡੇ ਸਮੁੰਦਰ ਆ ਜਿਹੜੇ, ਬੜੀਆਂ ਬੜੀਆਂ ਵੱਡੀਆਂ ਧਰਤੀਆਂ, ਉਹਨਾਂ ਦਾ ਗਾਹ ਪੈ ਜਾਂਦਾ, ਪਤਾ ਲੱਗ ਜਾਂਦਾ ਹੈ। ਇੱਕ ਹੁੰਦਾ ਅਸਗਾਹ, ਅਸਗਾਹ ਉਹ ਹੁੰਦਾ ਜਿੱਥੇ ਹੱਥ ਨਾ ਆਵੇ। ਵੰਝੀ ਹੱਥ ਨਾ ਖੇਟੂ ਨਾ ਜਲ ਸਾਗਰ ਅਸਰਾਲ।
ਉਹਨਾਂ ਦੇ ਨਾ ਵੰਝੀਂ ਹੱਥ ਪਾਣੀ ਹੁੰਦਾ ਇੱਕ, ਜਿੱਥੇ ਵੰਝ ਵੀ ਪਾਣੀ ਦੇ ਥੱਲੇ ਨਹੀਂ ਲੱਗਦੇ। ਤੇ ਜਿਹੜੇ ਸਮੁੰਦਰ, ਉਹਨਾਂ ਦੇ ਵੰਝ ਕੀ ਲੱਗਣੇ ਆ, ਉਹ ਤੇ ਪਤਾ ਨਹੀਂ ਕਿੰਨੇ ਕਿਲੋਮੀਟਰ ਲੰਬੇ ਡੂੰਘੇ ਹੁੰਦੇ ਆ। ਸੋ ਸੁਣਿਆ ਸਰਾ ਗੁਣਾ ਕੇ ਗਾਹ, ਗੁਰਬਾਣੀ ਸੁਣਨ ਦੇ ਨਾਲ ਉਹਨਾਂ ਬਾਰੇ ਗਿਆਨ ਪ੍ਰਾਪਤ ਹੋ ਜਾਂਦਾ। ਫਿਰ ਪਤਾ ਲੱਗ ਜਾਂਦਾ ਕਿ ਸਮੁੰਦ ਸਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ। ਜਿਹੜੇ ਸਮੁੰਦਰ ਆ ਨਾ, ਇਹ ਇੱਕ ਬਹੁਤ ਵੱਡਾ ਸੁਲਤਾਨ ਹੈ, ਬੜਾ ਵੱਡਾ ਬਾਦਸ਼ਾਹ ਹੈ ਤੇ ਪਹਾੜਾਂ ਦੇ ਪਹਾੜ ਇਹਦੇ ਵਿੱਚ ਮਾਲ ਧਨ ਪਿਆ ਹੈ। ਤੇ ਉਹ ਸੁਣਿਆ ਸਰਾ ਗੁਣਾ ਕੇ ਗਾਹ, ਗੁਰਬਾਣੀ ਸੁਣਨ ਦੇ ਨਾਲ ਬੜੇ ਬੜੇ ਡੂੰਘੇ ਸਮੁੰਦਰਾਂ ਬਾਰੇ ਗਿਆਨ ਪ੍ਰਾਪਤ ਹੋ ਜਾਂਦਾ ਹੈ। ਸੁਣਿਆ ਸ਼ੇਖ ਪੀਰ ਪਾਤਸ਼ਾਹ, ਤੇ ਗੁਰਬਾਣੀ ਸੁਣਨ ਦੇ ਨਾਲ ਇਹ ਸ਼ੇਖਾਂ, ਪੀਰਾਂ ਤੇ ਪਾਤਸ਼ਾਹ, ਇੱਕ ਹੁੰਦੇ ਬਾਦਸ਼ਾਹ, ਬਾਦਸ਼ਾਹ ਹੁੰਦੇ ਦੁਨਿਆਵੀ ਤੇ ਪਾਤਸ਼ਾਹ ਹੁੰਦੇ ਆ, ਪਾਤਸ਼ਾਹ ਹੁੰਦੇ ਜਿਹੜੇ ਦੁਨੀਆ ਦੀ ਪੱਤ ਰੱਖਣ ਵਾਲੇ, ਦੁਨੀਆ ਦੀ ਨੂੰ ਗੁਰੂ ਘਰ ਦੇ ਨਾਲ ਜੋੜਨ ਵਾਲੇ, ਪਰਮਾਤਮਾ ਨਾਲ ਜੋੜਨ ਵਾਲੇ, ਉਹਨਾਂ ਪਾਤਸ਼ਾਹਾਂ ਬਾਰੇ ਵੀ ਗਿਆਨ ਹੋ ਜਾਂਦਾ। ਜਿਹੜੇ ਸ਼ੇਖ ਹੁੰਦੇ ਆ, ਇਹ ਧਾਰਮਿਕ ਵਿਅਕਤੀ ਹੁੰਦੇ ਮੁਸਲਮਾਨ ਧਰਮ ਦੇ ਅਨੁਸਾਰ, ਤੇ ਜਿਹੜੇ ਪੀਰ ਆ, ਪੀਰਾਂ ਦਾ ਕੰਮ ਹੁੰਦਾ ਆਪਣਾ ਨਾਮ ਜਪਣਾ, ਆਪਣੇ ਧਰਮ ਅਨੁਸਾਰ ਤੇ ਨਾਮ ਜਪਾਉਣਾ ਤੇ ਲੋਕਾਂ ਦੇ ਜੀਵਨ ਨੂੰ ਚੰਗੀ ਸੇਧ ਦੇਣੀ। ਤੇ ਇਹਨਾਂ ਤੋਂ ਉੱਪਰ ਆ ਜਾਂਦਾ ਇਹ ਪਾਤਸ਼ਾਹ। ਜਿਹੜੇ ਪਾਤਸ਼ਾਹ ਹੁੰਦਾ ਇਹ ਨਾਨਕ ਪਾਤਸ਼ਾਹੀ ਪਾਤਸ਼ਾਹ। ਜਿਹੜੇ ਪਾਤਸ਼ਾਹ ਹੁੰਦੇ ਨੇ, ਇਹ ਬੜੇ ਸੱਚੇ ਸੁੱਚੇ ਵਿਅਕਤੀ, ਲੋਕਾਂ ਦੇ ਧਰਮ ਗੁਰੂ ਹੁੰਦੇ ਨੇ ਤੇ ਅਧਿਆਤਮਿਕ ਤੌਰ ਤੇ ਲੋਕਾਂ ਨੂੰ ਪਰਮਾਤਮਾ ਨਾਲ ਜੋੜਦੇ ਨੇ ਤੇ ਲੋਕਾਂ ਦਾ ਪਾਰ ਉਤਾਰਾ ਕਰਦੇ ਨੇ। ਇਸ ਕਰਕੇ ਉਹਨਾਂ ਪਾਤਸ਼ਾਹਾਂ ਬਾਰੇ ਵੀ ਜਾਣਕਾਰੀ ਪ੍ਰਾਪਤ ਹੁੰਦੀ ਹੈ ਗੁਰਬਾਣੀ ਸੁਣਨ ਦੇ ਨਾਲ। ਸੁਣਿਆ ਅੰਧੇ ਪਾਵੇ ਰਾਹੋ, ਗੁਰਬਾਣੀ ਸੁਣਨ ਦੇ ਨਾਲ ਜਿਹੜੇ ਅੰਧੇ ਲੋਕ ਹੈ ਨਾ, ਉਹਨਾਂ ਨੂੰ ਸਿੱਧੇ ਰਸਤੇ ਮਿਲ ਜਾਣੇ। ਅੰਧੇ ਇਹ ਨਾ ਆਖੀਏ ਜਿਨ ਮੁਖ ਲੋਇਣ ਨਾਹਿ, ਅੰਧੇ ਸੇਈ ਨਾਨਕਾ ਜੇ ਖਸਮੋ ਕੁੱਥੇ ਜਾਏ। ਅੰਨ੍ਹੇ ਉਹਨਾਂ ਨੇ ਨਹੀਂ ਕਹਿਣਾ ਚਾਹੀਦਾ ਜਿਨ੍ਹਾਂ ਦੀਆਂ ਅੱਖਾਂ ਨਹੀਂ ਹੈਗੀਆਂ। ਅੰਨ੍ਹੇ ਉਹ ਲੋਕ ਆ ਜਿਹੜੇ ਪ੍ਰਮਾਤਮਾ ਦਾ ਨਾਮ ਜਾਂ ਖਸਮੋਂ ਕੁੱਥੇ ਜਾਏ। ਖਸਮ ਹੁੰਦਾ ਪ੍ਰਮਾਤਮਾ, ਇਸਤਰੀਆਂ ਦਾ ਖਸਮ ਹੁੰਦਾ ਉਹਨਾਂ ਦਾ ਪਤੀ ਪਰਮੇਸ਼ਰ। ਜਿਹੜੀਆਂ ਆਪਣੀ ਪਤੀ ਪਰਮੇਸ਼ਰ ਦੇ ਆਖੇ ਨਹੀਂ ਲੱਗਦੀਆਂ ਨਾ, ਉਹ ਵੀ ਅੰਨ੍ਹੀਆਂ ਹੀ ਹੁੰਦੀਆਂ। ਉਹਨਾਂ ਨੂੰ ਆਪਣਾ ਕਰਮ ਧਰਮ ਸਾਰਾ ਕੁਝ ਵਿਗਾੜ ਲੈਂਦੀਆਂ ਨੇ ਤੇ ਉਹ ਵੀ ਅੰਨ੍ਹੀਆਂ ਹੁੰਦੀਆਂ। ਤੇ ਇਸ ਕਰਕੇ ਸੁਣਿਆ ਅੰਧੇ ਪਾਵੇ ਰਾਹੋ, ਤੇ ਗੁਰਬਾਣੀ ਸੁਣਨ ਦੇ ਨਾਲ, ਆਪਣਾ ਹੁਕਮ ਮੰਨਣ ਦੇ ਨਾਲ ਪਰਮਾਤਮਾ ਦਾ, ਅੰਧੇ ਜਿਹੜੇ ਲੋਕ ਆ ਉਹਨਾਂ ਨੂੰ ਸਹੀ ਰਸਤੇ ਮਿਲ ਜਾਂਦੇ ਨੇ। ਸੁਣਿਆ ਹਾਥ ਵੇਸ ਗਾਹ, ਗੁਰਬਾਣੀ ਸੁਣਨ ਦੇ ਨਾਲ ਜਿਹੜੇ ਰਸਤਿਆਂ ਬਾਰੇ ਜਾਣਕਾਰੀ ਕਦੇ ਕਿਸੇ ਨੂੰ ਪ੍ਰਾਪਤ ਨਹੀਂ ਹੁੰਦੀ, ਉਹ ਉਹਨਾਂ ਰਸਤਿਆਂ ਦੀ ਜਾਣਕਾਰੀ ਪ੍ਰਾਪਤ ਹੋ ਜਾਂਦੀ ਹੈ। ਕਿਉਂਕਿ ਜਦੋਂ ਕੋਈ ਗੁਰੂ ਪਿਆਰਾ ਕਿਸੇ ਪਾਸੇ ਤੁਰ ਪੈਂਦਾ ਨਾ, ਗੁਰੂ ਘਰ ਵੱਲ ਤੁਰ ਪੈਂਦਾ, ਤੇ ਫਿਰ ਉਹਨੂੰ ਰਸਤੇ 'ਚ ਐਸੇ ਗੁਰੂ ਪਿਆਰੇ ਮਿਲ ਜਾਂਦੇ ਆ ਜਿਹੜੇ ਉਹਨਾਂ ਨੂੰ ਰਸਤੇ ਦਿਖਾਉਂਦੇ ਨੇ ਤੇ ਉਹਨਾਂ ਦੇ ਸਹਾਈ ਹੋ ਜਾਂਦੇ ਨੇ ਤੇ ਉਹਨਾਂ ਰਸਤਿਆਂ ਦੀ ਉਹਨਾਂ ਨੂੰ ਜਾਣਕਾਰੀ ਜਾਣਕਾਰੀ ਪ੍ਰਾਪਤ ਹੋ ਜਾਂਦੀ ਹੈ। ਨਾਨਕ ਭਗਤਾ ਸਦਾ ਵਿਗਾਸ। ਗੁਰੂ ਨਾਨਕ ਜੀ ਪਾਤਸ਼ਾਹ ਜੀ ਫਰਮਾਉਂਦੇ ਨੇ ਕਿ ਜਿਹੜੇ ਭਗਤ ਹੈ ਨਾ ਗੁਰੂ ਦੇ, ਭਗਤ ਭਗਤ ਜਗ ਵੱਜਿਆ ਚੌਂ ਚੌਕਾਂ ਦੇ ਵਿੱਚ ਚਮਰੇਟਾ। ਜਿਹੜਾ ਐਸਾ ਵਿਅਕਤੀ ਜਿਹਨੂੰ ਕੋਈ ਮੰਦਰ 'ਚ ਨਹੀਂ ਵੜਨ ਦਿੰਦਾ, ਜਿਹਨੂੰ ਕੋਈ ਚੰਗਾ ਨਹੀਂ ਸਮਝਦਾ, ਮੱਥੇ ਲੱਗਾ, ਤੇ ਜਦੋਂ ਉਹ ਆਪਣੇ ਪਰਮਾਤਮਾ ਦੇ ਨਾਲ ਜੁੜ ਗਿਆ ਨਾ, ਭਗਤ ਭਗਤ ਜਗ ਵੱਜਿਆ ਚੌ ਚੱਕਾਂ ਦੇ ਵਿੱਚ ਚਮਰੇਟਾ। ਜਿਹੜਾ ਭਗਤ ਰਵਿਦਾਸ ਜੀ ਬਾਰੇ ਗੁਰਬਾਣੀ ਭਾਈ ਗੁਰਦਾਸ ਜੀ ਨੇ ਵਾਰਾਂ ਲਿਖੀਆਂ ਹੈ, ਤੇ ਉਹਦੇ ਵਿੱਚ ਫਿਰ ਚੌਂ ਚੱਕਾਂ ਦੇ ਵਿੱਚ ਪਤਾ ਲੱਗ ਗਿਆ ਕਿ ਕੋਈ ਭਗਤ ਹੈਗਾ। ਕਿਉਂਕਿ ਭਗਤ ਨਾਲ ਹੋਇਆ ਇਹ ਕਿ ਇੱਕ ਸੰਗ ਜਾ ਰਿਹਾ ਸੀ ਗੰਗਾ ਦੇ ਦਰਸ਼ਨ ਕਰਨ ਵਾਸਤੇ, ਦਰਸ਼ਨ ਕਰਨ ਵਾਸਤੇ ਜਾ ਰਿਹਾ ਸੀ। ਜਦੋਂ ਭਗਤ ਰਵਿਦਾਸ ਜੀ ਜੋੜੇ ਗੰਢਦੇ ਹੁੰਦੇ ਸੀ, ਜੁੱਤੀਆਂ ਸੀਂਦੇ ਸੀ, ਜੁੱਤੀਆਂ ਨੂੰ ਪੱਚ ਲਾਉਂਦੇ ਸੀ। ਉਹਨਾਂ ਨੇ ਕਿਹਾ ਵੀ ਕਿੱਥੇ ਚੱਲੇ ਜੋ? ਤੋ ਭਗਤ ਜੀ ਕਹਿੰਦੇ ਵੀ, ਉਹ ਕਹਿੰਦੇ ਸੀ ਗੰਗਾ ਚੱਲੇ ਦਰਸ਼ਨ ਕਰਨ ਵਾਸਤੇ, ਸੰਗ ਜਾ ਰਿਹਾ ਸੀ। ਉਹ ਕਹਿੰਦੇ ਜੀ ਆ ਇੱਕ ਸਾਡੀ ਦਮੜੀ ਆ ਜਿਹੜੀ, ਇਹ ਗੰਗਾ ਮਈਆ ਨੂੰ ਦੇ ਦਿਓ, ਤੇ ਦੇਣੀ ਉਦੋਂ ਆ ਜਦੋਂ ਗੰਗਾ ਮਈਆ ਹੱਥ ਬਾਹਰ ਕੱਢ ਕੇ ਫੜੂਗੀ, ਓਨਾ ਚਿਰ ਨਹੀਂ ਦੇਣੀ। ਉਹਨਾਂ ਨੇ ਮਜ਼ਾਕ ਦੇ ਵਿੱਚ ਉਹਨਾਂ ਕੋਲ ਦਮੜੀ ਲੈ ਲਈ ਤੇ ਲੈ ਕੇ ਤੁਰ ਪਏ। ਉਹਨਾਂ ਅੱਗੇ ਜਾ ਕੇ ਰਸਤੇ 'ਚ ਗੱਲਾਂ ਕਰਦੇ ਜਾਣ ਵੀ ਅਸੀਂ ਤਾਂ ਇੰਨੀਆਂ ਚੀਜ਼ਾਂ ਉੱਥੇ ਗੰਗਾ ਦੇ ਸਪੁਰਦ ਕਰਕੇ ਆਉਂਦੇ, ਗੰਗਾ ਮਈਆ ਨੂੰ ਦੇ ਕੇ ਆਉਂਦੇ ਆ, ਇਹਦੀ ਦਮੜੀ ਫੜੂਗੀ ਉਹ। ਉਹਨਾਂ ਜਾ ਕੇ ਜੀ ਆਵਾਜ਼ ਦਿੱਤੀ। ਜਦੋਂ ਤੀਜੀ ਕੁ ਆਵਾਜ਼ ਦਿੱਤੀ ਤਾਂ ਗੰਗਾ ਮਈਆ ਨੇ ਹੱਥ ਬਾਹਰ ਕੱਢਿਆ ਤੇ ਕਹਿੰਦੀ ਵੀ ਲਿਆਓ ਦੇ ਦਿਓ, ਮੈਨੂੰ ਦੇ ਦਿਓ, ਭਗਤ ਨੇ ਭੇਜੀ ਹੈ, ਮੈਨੂੰ ਦੇ ਦਿਓ। ਤੇ ਨਾਲ ਇੱਕ ਅਗਲੇ ਪਾਸਿਓਂ ਉਹਨੇ ਕਿਹਾ ਜੀ ਯਾਰ ਮੇਰੇ ਭਗਤ ਨੂੰ ਕੰਗਣ ਦੇ ਦਿਓ। ਉਹ ਜਿਹੜਾ ਕੰਗਣ ਸੀ ਨਾ ਜੀ, ਜਦੋਂ ਪੰਡਤਾਂ ਦੇ ਹੱਥ ਵਿੱਚ ਆ ਗਿਆ, ਉਹਨਾਂ ਦਾ ਮਨ ਬੇਈਮਾਨ ਹੋ ਗਿਆ। ਉਹਨਾਂ ਕਿਹਾ ਵੀ ਉਹਨੂੰ ਕੀ ਪਤਾ ਵੀ ਕੰਗਣ ਦਿੱਤਾ ਕਿ ਨਹੀਂ ਦਿੱਤਾ, ਕੰਗਣ ਆਪਾਂ ਵੇਚ ਦਈਏ। ਉਹਨਾਂ ਕੰਗਣ ਵੇਚ ਦਿੱਤਾ। ਕੰਗਣ ਆਲੀਸ਼ਾਨ ਬਹੁਤ ਸੁੰਦਰ ਬਣਿਆ ਹੋਇਆ ਸੀ। ਉਹ ਜਿਸ ਸਰਾਫ ਨੂੰ, ਸੁਨਿਆਰੇ ਨੂੰ ਵੇਚਿਆ ਨਾ, ਉਹਨੇ ਰਾਜ ਦਰਬਾਰ ਦੇ ਵਿੱਚ ਪਹੁੰਚਾਤਾ ਵੀ ਆਹ ਕੰਗਣ ਬਹੁਤ ਸੁੰਦਰ ਹੈ। ਹੁਣ ਕੰਗਣ ਜਿਹੜਾ ਇੱਕ ਦੇਵੀ ਨੇ ਭੇਟਾ ਕੀਤਾ ਤੇ ਆਮ ਲੋਕਾਂ ਦਾ ਬਣਿਆ ਕੰਗਣ, ਇਹਨਾਂ ਚੀਜ਼ਾਂ ਦਾ ਤੇ ਫਰਕ ਹੁੰਦਾ ਹੀ ਹੈ। ਉਹ ਜੀ ਕੰਗਣ ਰਾਜ ਸਭਾ ਚਲ ਗਿਆ। ਰਾਣੀ ਨੂੰ ਜਦੋਂ ਦੱਸਿਆ ਤੇ ਰਾਣੀ ਕਹਿੰਦੀ ਇਹ ਜੋੜਾ ਹੁੰਦਾ, ਮੈਨੂੰ ਦੂਜਾ ਵੀ ਚਾਹੀਦਾ। ਉਹ ਪੰਡਤਾਂ ਨੂੰ ਕਿਹਾ ਵੀ ਦੂਜਾ ਵੀ ਦਿਓ, ਦੂਜਾ ਕਿੱਥੇ ਆ? ਜਦੋਂ ਉਹਨਾਂ ਸਖਤੀ ਨਾਲ ਪੁੱਛਿਆ ਉਹਨੂੰ, ਤਾਂ ਪੰਡਤਾਂ ਨੇ ਕਿਹਾ ਜੀ ਨਹੀਂ, ਅਸੀਂ ਤੇ ਆਹ ਕੰਮ ਕੀਤਾ, ਅਸੀਂ ਤੇ ਚੋਰੀ ਕੀਤੀ ਹੈ, ਅਮਾਨਤ ਵਿੱਚ ਖਿਆਨਤ ਕੀਤੀ ਹੈ। ਸੋ ਉਹ ਲੈ ਕੇ ਜਦੋਂ ਰਾਜਾ ਉਹਨਾਂ ਨੂੰ ਉੱਥੇ ਲੈ ਕੇ ਆ ਗਿਆ ਵੀ ਚਲੋ ਕਿਹਦੇ ਕੋਲ, ਕਿਹਦਾ ਵਾ ਇਹ? ਜਦੋਂ ਉਹਨੂੰ ਦੱਸਿਆ ਕਿ ਦਮੜੀ ਭੇਟਾ ਕੀਤੀ ਸੀ, ਦਮੜੀ ਭੇਟਾ ਕਰਨ ਤੋਂ ਬਾਅਦ ਗੰਗਾ ਜੀ ਨੇ ਕੰਗਣ ਦਿੱਤਾ, ਉੱਥੇ ਚਲੇ ਗਏ। ਉੱਥੇ ਜਾ ਕੇ ਭਗਤ ਰਵਿਦਾਸ ਜੀ ਨੂੰ ਕਿਹਾ ਕਿ ਦੂਜਾ ਕੰਗਣ ਦੇ ਦਿਓ।
ਉਹ ਕਹਿੰਦੇ ਜੀ ਜ਼ਰੂਰ ਦਿਓ। ਰਾਜਾ ਸਾਹਿਬ ਕਹਿੰਦੇ, ਰਾਜੇ ਨੇ ਆਪਣੇ ਅਹਿਲਕਾਰ ਭੇਜੇ ਤੇ ਜਦੋਂ ਉਹਨਾਂ ਬੜੀ ਜਿੱਦ ਕੀਤੀ ਤਾਂ ਜਿਹੜੀ ਦੌਰੀ ਦੇ ਵਿੱਚ ਭਗਤ ਰਵਿਦਾਸ ਜੀ ਜੁੱਤੀ ਭੇਂ ਕੇ ਤੇ ਗਿੱਲੀ ਕਰਕੇ ਨਰਮ ਕਰਕੇ ਸੀਂਦੇ ਹੁੰਦੇ ਸੀ ਨਾ ਲੋਕਾਂ ਦੀ ਜੁੱਤੀ, ਉਹਦੇ ਵਿੱਚੋਂ ਕੱਢ ਕੇ ਦੂਜਾ ਦੇ ਦਿੱਤਾ ਤੇ ਪੰਡਤ ਜਿਹੜੇ ਉਹ ਚਰਨਾਂ ਤੇ ਢਹਿ ਪਏ ਸਾਰੇ। ਸੋ ਐਸੇ ਭਗਤ ਹੁੰਦੇ ਆ, ਨਾਨਕ ਭਗਤਾ ਸਦਾ ਵਿਗਾਸ, ਉਹ ਆਪਣੇ ਮਨ ਦੇ ਵਿੱਚ ਸਦਾ ਖੁਸ਼ ਰਹਿੰਦੇ ਨੇ। ਸੁਣਿਆ ਦੂਖ ਪਾਪ ਕਾ ਨਾਸ, ਤੇ ਗੁਰਬਾਣੀ ਸੁਣਨ ਦੇ ਨਾਲ ਦੁੱਖਾਂ ਤੇ ਪਾਪਾਂ ਦਾ ਨਾਸ ਹੋ ਜਾਂਦਾ ਹੈ। ਤੇ ਗੁਰਬਾਣੀ ਜਿਹੜੇ ਗੁਰਮੁਖ ਪਿਆਰੇ ਪੜ੍ਹਦੇ ਨੇ ਉਹਨਾਂ ਤੇ ਮਹਾਰਾਜ ਕਿਰਪਾ ਕਰਦੇ ਨੇ ਤੇ ਉਹ ਸਦਾ ਹੀ ਪਰਮਾਤਮਾ ਦੇ ਨਾਲ ਜੁੜ ਕੇ ਰਹਿੰਦੇ ਨੇ। ਸੋ ਅੱਜ ਜੋ ਗੁਰਬਾਣੀ ਦੇ ਸ਼ਬਦਾਂ ਦੀ ਵਿਚਾਰ ਕੀਤੀ ਆਪਾਂ, ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦੇ ਹਾਂ, ਗੁਰਬਾਣੀ ਪੜ੍ਹਦੇ ਹਾਂ, ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ, ਹੋਈਆਂ ਭੁੱਲਾਂ ਦੀ ਗਲਤੀਆਂ ਦੀ ਮਾਫੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਨਾਨਕ ਭਗਤਾ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।